ਫਰੀਦਕੋਟ ਤੋਂ ਬੀਜੇਪੀ ਉਮੀਦਵਾਰ ਹੰਸਰਾਜ ਹੰਸ ਪਾਵੁਖ ਹੋਏ ਨੇ ਕਿਸਾਨਾਂ ਦੇ ਵੱਲੋਂ ਲਗਾਤਾਰ ਹੋ ਰਹੇ ਵਿਰੋਧ ਤੋਂ ਬਾਅਦ ਉਹਨਾਂ ਦਾ ਦਰਦ ਛਲਕਿਆ ਅਸਲ ਮੋਗਾ ਦੇ ਪਿੰਡ ਦੌਲਤਪੁਰਾ ਨੀਵਾ ਦੇ ਵਿੱਚ ਅੱਜ ਜਨ ਸਭਾ ਨੂੰ ਸੰਬੋਧਿਤ ਕਰ ਰਹੇ ਸਨ ਤਾਂ ਅਚਾਨਕ ਉਹ ਪਾਵੁਖ ਹੋ ਗਏ ਤੇ ਉਹਨਾਂ ਨੇ ਕਿਹਾ ਕਿ ਜਿਵੇਂ ਕਿ ਬੀਤੀ ਦਿਨੀ ਜਦੋਂ ਪਟਿਆਲਾ ਦੇ ਵਿੱਚ ਪੀਐਮ ਮੋਦੀ ਦਾ ਦੌਰਾ ਸੀ ਪਟਿਆਲਾ ਦੇ ਵਿੱਚ ਪੀਐਮ ਮੋਦੀ ਦੀ ਰੈਲੀ ਸੀ ਤਾਂ ਜਦੋਂ ਉਹ ਮਿਲਣ ਦੇ ਲਈ ਆ ਰਹੇ ਸਨ ਤਾਂ ਰਸਤੇ ਦੇ ਵਿੱਚ ਕਿਸਾਨਾਂ ਦੇ ਵੱਲੋਂ ਉਹਨਾਂ ਦੀ ਗੱਡੀ ਦੇ ਸ਼ੀਸ਼ੇ ਪਾਣ ਦਿੱਤੇ ਗਏ ਤੇ ਜਿਸ ਦੌਰਾਨ ਦੋ ਵਿਅਕਤੀ ਜ਼ਖਮੀ ਹੋ ਗਏ ਸਨ ਤੇ ਹਾਲਾਂਕਿ ਹੰਸਰਾਜ ਹੰਸ ਦਾ ਬਚਾਅ ਹੋ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਵਦੀ ਸੀ ਤਾਂ ਕਰਕੇ ਉਹਨਾਂ ਦਾ ਬਚਾਅ ਹੋ ਗਿਆ ਤੇ ਹੰਸਰਾਜ ਹੰਸ ਨੇ ਹੁਣ ਕਿਹਾ ਹੈ ਕਿ ਜੇਕਰ 1 ਜੂਨ ਤੱਕ ਜ਼ਿੰਦਾ ਰਿਹਾ ਤਾਂ ਜ਼ਰੂਰ ਮਿਲਾਂਗਾ ਜੇਕਰ ਕੁਝ ਹੋ ਗਿਆ ਤਾਂ ਮੇਰੀ ਸੋਚ ਨੂੰ ਜਿਉਂਦਾ ਰੱਖਿਓ ਤਾਂ ਜਿਹਾ ਕਹਿਣਾ ਹੈ ਹੰਸਰਾਜ ਹੰਸ ਦਾ ਤੇ ਕਾਫੀ ਜ਼ਿਆਦਾ ਭਾਵੁਕ ਹੋਏ ਨੇ ਕਿਸਾਨਾਂ ਦੇ ਵੱਲੋਂ ਲਗਾਤਾਰ ਹੋ ਰਹੀ ਵਿਰੋਧ ਤੋਂ ਬਾਅਦ ਉਹਨਾਂ ਨੇ ਜਨ ਸਭਾ ਨੂੰ ਸੰਬੋਧਨ ਕਰਦੇ ਆ ਕੁਝ ਗੱਲਾਂ ਕਈਆਂ ਨੇ ਉਹਨਾਂ ਕੀ ਕਿਹਾ ਆਓ ਤੁਹਾਨੂੰ ਉਹ ਵੀ ਸੁਣਾਉਂਦੇ ਆ ਕੱਲ ਗਿਆਤ ਮੈਂ ਮੋਦੀ ਸਾਹਿਬ ਦੀ ਰੈਲੀ ਤੇ ਸੀਗਾ ਪਰ ਮੇਰੀ ਬਦੀ ਹੋਈ ਸੀ ਅਜੇ ਆ ਗੱਲਾਂ ਕਰ ਰਹੀਆਂ ਸੀ ਮੇਰਾ خیال ਆਨਜਾਨ ਥੋੜਾ ਜਿਹਾ ਬਦਿਆ ਸੀ ਤੇ ਮੈਂ ਤੁਹਾਡੇ ਵਿੱਚ ਆ ਗਿਆ ਕੱਲ ਹਜ਼ਾਰ ਬੰਦੇ ਨੇ ਕਿ ਆਜ ਬਦਲਾ ਲੈ ਲੋ ਇਹਦਾ ਤੇ ਗੱਡੀ ਦਿੱਤੀ ਤੌਰ ਦੋ ਬੰਦੇ ਹੋ ਗਏ ਜ਼ਖਮੀ ਤੇ ਮੈਂ ਅੱਗੇ ਬੈਠਾ ਸੀ ਸੀਟ 'ਤੇ ਤੁਸੀਂ ਵੀਡੀਓ ਦੇਖਿਓ ਮੇਰੇ ਮਨ ਵਿੱਚ ਮੇਰੇ ਚਿਹਰੇ ਤੇ ਤੁਸੀਂ ਮੌਤ ਦਾ ਖੋਫ ਨਹੀਂ ਦੇਖੋਗੇ ਮੈਂ ਕਿਹਾ ਟਾਈਮ ਆ ਗਿਆ ਹੈ ਸ਼ਹਾਦਤ ਤੋਂ ਬਿਨਾ ਬਲਿਦਾਨ ਤੋਂ ਬਿਨਾ ਕੌਮਾਂ ਜਾਣਦੀਆਂ ਵੀ ਨਹੀਂ ਜੇ ਇਸੇ ਤਰ੍ਹਾਂ ਤੇ ਤੁਰਨਾ ਪੈਣਾ ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿਸਾਨ ਜੱਥੇਬੰਦੀਆਂ ਨੂੰ ਕਿ ਮੈਂ ਨਹੀਂ ਚਾਹੁੰਦਾ ਪਿੰਡਾਂ 'ਚ 파ੜੇ ਪੈਣ ਮੈਂ ਨਹੀਂ ਚਾਹੁੰਦਾ ਪਿੰਡਾਂ 'ਚ ਆਪਸ ਵਿੱਚ ਲੋਕੀ ਲੜਨ ਲੜਾ ਪੜਾ ਕੇ ਜੇ ਐਮਪੀ ਬਣ ਵੀ ਗਿਆ ਇਹ ਮੇਰੇ ਲਾਣਤ ਹੈ ਆਪਸ ਵਿੱਚ ਭਾਈਚਾਰਾ ਕਾਇਮ ਰੱਖੋ ਮੁਹੱਬਤ ਦਾ ਦਾਮਨ ਨਾ ਛੱਡੋ ਜੇ ਮੈਂ ਡੇਢ ਮਹੀਨੇ ਤੋਂ ਤੁਹਾਡੇ ਕਦਮਾਂ ਤੇ ਸਿਰ ਰੱਖ ਦਿਨਾ ਜਦੋਂ ਤੁਸੀਂ ਤੁਸੀਂ ਪਰੇ ਪੱਥਰ ਮਾਰੋ ਮੈਂ ਤੁਹਾਡੇ ਲਈ ਫੁੱਲ ਸਿੱਟਦਾ ਤੁਸੀਂ ਜਿਆਦਾ ਗਰਮੀ ਚ ਹੋਵੇ ਮੈਂ ਤੁਹਾਨੂੰ ਜਲ ਦਿੰਨਾ ਸਪੈਸ਼ਲੀ ਜੱਥੇ ਬੰਦੀਆਂ ਦੇ ਉਹਨਾਂ ਨੂੰ ਸ਼ਾਇਦ ਪਤਾ ਕਿ ਲੱਗਾ ਕੱਲ ਦੇ ਹਾਦਸੇ ਦਾ ਨਹੀਂ ਤੇ ਵੀਡੀਓ ਆ ਗਈਆਂ ਹੋਣਗੀਆਂ ਮੈਂ ਸਿਰਫ ਇਹ ਕਹਿਣਾ ਚਾਹੁੰਨਾ ਕਿ ਜੇ ਮੈਨੂੰ ਮਾਰਿਆ ਸ਼ੁਭ ਕਰਨ ਵਾਪਸ ਆਉਂਦਾ ਤਾਂ ਉਹ ਵੀ ਮੇਰਾ ਬੇਟਾ ਸੀ ਮੈਂ ਤੋਂ ਤਨਖਿਆ ਸੀ ਜਿਹਨੇ ਉਹਨੂੰ ਮਾਰਿਆ ਸ਼ੁਕਰਨ ਨੂੰ ਉਹਦਾ ਪੁੱਤ ਵੀ ਮਰ ਗਿਆ ਸਾਰੇ ਪੰਜਾਬ ਨੂੰ ਉਹਦਾ ਦੁੱਖ ਆ ਜੇ ਉਹਦੀ ਮੌਤ ਦਾ ਬਦਲਾ ਮੇਰੇ ਤੋਂ ਲੈਣਾ ਜਾਂ ਕਿਸੇ ਹੋਰ ਮੇਰੇ ਗੁਨਾਹ ਦਾ ਬਦਲਾ ਲੈਣਾ ਜਾਂ ਇਸ ਕੱਲ ਦਾ ਹੀ ਬਦਲਾ ਲੈਣਾ ਕਿ ਮੈਂ ਸਿਰਫ ਗਰੀਬਾਂ ਲਈ ਆਇਆ ਮੈਂ ਗਰੀਬਾਂ ਲਈ ਵੀ ਆਇਆ ਮੈਂ ਕਿਸਾਨਾਂ ਲਈ ਵੀ ਆਇਆ ਮੈਂ ਵਪਾਰੀਆਂ ਲਈ ਵੀ ਆਇਆ ਮੈਂ ਨਹੀਂ ਕੋਈ ਕਾਸਟ ਨਹੀਂ ਸੂਫੀਆਂ ਦਾ ਕੁਝ ਨਹੀਂ ਹੁੰਦਾ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੇ ਕੋਈ ਐਸਾ ਰਾਤਾ ਵੀ ਹੈ ਮੈਂ ਨਹੀਂ ਚਾਹਦਾ ਡਰਾਈਵਰ ਮੇਰਾ ਬੇਟੇ ਵਰਗਾ ਆ ਉਹਨੂੰ ਕੁਝ ਹੋਵੇ ਮੈਨੂੰ ਕਿਸੇ ਕੱਲੀ ਜਗ੍ਹਾ ਬੁਲਾ ਲਿਓ ਮੈਂ ਬਿਨਾਂ ਗਨਮੈਨਾ ਤੋ ਆ ਜਾਊਂਗਾ ਮੇਰਾ ਸਿਰ ਹਾਜ਼ਰ ਹੈ ਨਾ ਮੈਂ ਮੌਤ ਤੋਂ ਡਰਦਾ ਨਾ ਮੈਨੂੰ ਕੋਈ ਸਾਲ ਵੀਡੀਓ ਦੇ ਲਿਓ ਜੇ ਮੇਰੇ ਚਿਹਰੇ ਤੇ ਕੋਈ ਖੌਫ ਸੀ ਮੈਂ ਮੈਂਟਲੀ ਪ੍ਰੇਪੇਅਰ ਹੋ ਗਿਆ ਸੀ ਦਿਮਾਗੀ ਤੌਰ ਤੇ ਮੈਂ ਸੋਚ ਲਿਆ ਸੀ ਟਾਈਮ ਆ ਗਿਆ ਹੁਣ ਪਰ ਇਹ ਬਲੀਦਾਨ ਅੱਜ ਦੇਣਾ ਪੈਣਾ ਕਿਉਂਕਿ ਤਲਪਾਨਾਂ ਬਰਸ਼ੀਆਂ ਨਿਕਲ ਗਈਆਂ ਸੀ ਗੱਡੀ ਤੋੜ ਦਿੱਤੀ ਗਈ ਸੀ ਦੋ ਬੰਦੇ ਜ਼ਖਮੀ ਹੋ ਗਏ ਸੀ ਮੈਂ ਨਹੀਂ ਚਾਹੁੰਦਾ ਸੀ ਮੇਰੀ ਫੋਰਸ ਵੱਲੋਂ ਕੋਈ ਐਸੀ ਗੱਲ ਹੋ ਜਾਏ ਜਿਹਦੇ ਨਾਲ ਕੰਮ ਵੱਧ ਜਾਏ ਹੱਥ ਜੋੜ ਕੇ ਮੇਰੀ ਬੇਨਤੀ ਆ ਪਿੰਡਾਂ ਚ ਭਾਈਚਾਰੇ ਬਣਾਈ ਰੱਖੋ ਕਿਸਾਨ ਜੱਥੇਬੰਦੀਆਂ ਨੂੰ ਮੇਰੀ ਬੇਨਤੀ ਆਪਣੇ ਲੋਕਾਂ ਨੂੰ ਜੇ ਸਮਝਾ ਸਕਦੇ ਆ ਮੈਂ ਕਿਸਾਨਾਂ ਬਾਰੇ ਕਦੀ ਗਲਤ ਨਹੀਂ ਬੋਲਿਆ ਜੇ ਕੋਈ ਗਲਤ ਤਰਜਮਾ ਹੋਇਆ ਤਾਂ ਕਿਸੇ ਦਾ ਦਿਲ ਦੁਖਿਆ ਤਾਂ ਮੈਂ ਅਦਸਤ ਬਦਸਤ ਮਾਫੀ ਤੁਸੀਂ ਖੁਸ਼ ਰਹੋ ਆਵਾਜ਼ ਰਹੋ ਹੰਸ ਰਾਜ ਹੰਸ ਦਾ ਵਾਦਾ ਮੋਦੀ ਸਾਹਿਬ ਦਾ ਵਾਦਾ ਹੋਏਗਾ ਵਿਕਾਸ ਲਈ ਵਾਦਾ ਹੋਏਗਾ ਜਿਹੜੀਆਂ ਮੈਂ ਗੱਲਾਂ ਕਰਦਾ ਪੂਰੇ ਕਰਨ ਲਈ ਵਾਦਾ ਹੋਏਗਾ ਪਹਿਲੀ ਤਾਰੀਖ ਤੱਕ ਜੀਂਦੇ ਰਹਿ ਕੇ ਮਿਲਾਂਗੇ ਮੈਨੂੰ ਕੁਝ ਹੋ ਜਾਂਦਾ ਹੈ ਅਗਰ ਕੁਝ ਵੀ ਐਸਾ ਹੋ ਜਾਂਦਾ ਇਹ ਸੋਚ ਨੂੰ ਜ਼ਰੂਰ ਕਾਇਮ ਰੱਖੋ ਲੋਕਾਂ ਨੂੰ ਦੱਸਿਓ ਸਾਡੇ ਲਈ ਆਇਆ ਸੀ ਉਹਨੂੰ ਬਲੀਦਾਨ ਦੇਣਾ ਪਿਆ ਦੱਸਿਓ ਜ਼ਰੂਰ ਲੋਕਾਂ ਨੂੰ ਮੇਰੇ ਤੋਂ ਬਾਅਦ ਕਿ ਇਹਦੇ ਤੋਂ ਬਿਨਾਂ ਗੱਲ ਜੋ ਕੌਮਾਂ ਜਾਗਦੀਆਂ ਵੀ ਨਹੀਂ ਜ਼ਰੂਰ ਦੱਸੋ ਆ ਜਿਹੜਾ ਮੇਰੇ ਮੈਂ ਮੋਸਲ ਨਾ ਮੈਂ ਕੋਈ ਮੌਤ ਤੋਂ ਨਹੀਂ ਡਰਦਾ ਫਕੀਰ ਕਾ ਦਾ ਜਿਹੜਾ ਮੌਤ ਤੋਂ ਡਰੇ